ਪੜੂ ਮੈਂ ਕਿਸ ਕੀ,
ਸੁਆਮੀ ਸ਼ਰਨ ਪੜੂ ਮੈਂ ਕਿਸ ਕੀ।
ਤੁਧ ਬਿਨ ਔਰ ਨ ਦੂਜਾ,
ਆਸ ਕਰੂੰ ਮੈਂ ਕਿਸ ਕੀ। ਹਰਿ ਓਮ ਜੈ ਜਗਦੀਸ਼ ਹਰੇ, ਸੁਆਮੀ ਜੈ ਦੀਨਾਨਾਥ ਹਰੇ।
ਤੁਮ ਪੂਰਨ ਪਰਮਾਤਮਾ, ਤੁਮ ਅੰਤਰਜਾਮੀ,
ਸੁਆਮੀ ਤੁਮ ਅੰਤਰਜਾਮੀ।
ਪਰਮੇਸ਼ਵਰ, ਤੁਮ ਸਭ ਕੇ ਸੁਆਮੀ।
ਹਰਿ ਓਮ ਜੈ ਜਗਦੀਸ਼ ਹਰੇ, ਸੁਆਮੀ ਜੈ ਦੀਨਾਨਾਥ ਹਰੇ।
ਤੁਮ ਕਰੁਣਾ ਕੇ ਸਾਗਰ, ਤੁਮ ਪਾਲਣ ਕਰਤਾ,
ਸੁਆਮੀ ਤੁਮ ਪਾਲਣ ਕਰਤਾ।
ਮੈਂ ਮੂਰਖ ਖਲ ਕਾਮੀ, ਕਿਰਪਾ ਕਰੋ ਹਰਿ
ਹਰਿ ਓਮ ਜੈ ਜਗਦੀਸ਼ ਹਰੇ, ਸੁਆਮੀ ਜੈ ਦੀਨਾਨਾਥ ਹਰੇ।
ਤੁਮ ਹੋ ਏਕ ਅਗੋਚਰ, ਸਭ ਕੇ ਪ੍ਰਾਣਪਤੀ,
ਸੁਆਮੀ ਸਭ ਕੇ ਪ੍ਰਾਣਪਤੀ।
ਕਿਸ ਬਿਧ ਮਿਲੂੰ ਗੋਸਾਈਆਂ, ਤੁਮ ਕੋ ਮੈਂ ਗੋਮਤੀ। ਹਰਿ ਓਮ
ਜੈ ਜਗਦੀਸ਼ ਹਰੇ, ਸੁਆਮੀ ਜੈ ਦੀਨਾਨਾਥ ਹਰੇ।
ਦੀਨ ਬੰਧੂ ਦੁਖ ਹਰਤਾ, ਠਾਕੁਰ ਤੁਮ ਮੇਰੇ,
ਸੁਆਮੀ ਠਾਕੁਰ ਤੁਮ ਮੇਰੇ।
ਆਪਣੇ ਹੱਥ ਉਠਾਓ, ਦਵਾਰ ਕਰਮ ਤੇਰੇ।
ਹਰਿ ਓਮ ਜੈ ਜਗਦੀਸ਼ ਹਰੇ, ਸੁਆਮੀ ਜੈ ਦੀਨਾਨਾਥ ਹਰੇ।
ਵਿਸ਼ੈ ਵਿਕਾਰ ਮਿਟਾਵੋ, ਪਾਪ ਹਰੋ ਦੇਵਾ,
ਸੁਆਮੀ ਪਾਪ ਹਰੋ ਦੇਵਾ।
ਸਰਧਾ ਭਗਤਿ ਬੜ੍ਹਾਓ, ਸੰਤਨ ਕੀ ਸੇਵਾ।
ਹਰਿ ਓਮ ਜੈ ਜਗਦੀਸ਼ ਹਰੇ, ਸੁਆਮੀ ਜੈ ਦੀਨਾਨਾਥ ਹਰੇ।
ਸ਼ਾਮ ਸੁੰਦਰ ਕੀ ਆਰਤੀ, ਜੋ ਕੋਈ ਨਰ ਗਾਵੇ,
ਸੁਆਮੀ ਜੋ ਕੋਈ ਨਰ ਗਾਵੇ।
ਕਹਿਤ ਸ਼ਿਵਾਨੰਦ ਸੁਆਮੀ, ਸੁਖ ਸੰਪਤੀ ਪਾਵੇ।
ਹਰਿ ਓਮ ਜੈ ਜਗਦੀਸ਼ ਹਰੇ, ਸੁਆਮੀ ਜੈ ਦੀਨਾਨਾਥ ਹਰੇ।
ਜੈਕਾਰਾ ਬਾਬੇ ਪੌਣਾਹਾਰੀ ਜੀ।
ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਰਤਨੋ ਦੇ ਲਾਡਲੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਪੌਣਾ ਹਰੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਰਤਨੋ ਦੇ ਲਾਡਲੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਦੂਧਾ ਧਾਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਭਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਵਾਲੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਪੌਣਾ ਹਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਉਹ ਮੰਚੇ ਸਿੰਘ ਦੂਜੇ ਦੇ ਮੋਹਨ ਸਿੰਘ ਦੇ ਪੋਤੇ ਵੱਲੋਂ 100 ਰੁਪਈਆ ਰੰਗ ਦਾ ਦਿੱਤਾ ਹੈ, ਰੰਗ ਵਾਸਤੇ ਦਿੱਤਾ ਗਿਆ। ਇਹਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ, ਕਿਉਂਕਿ ਜਦ ਇਕੱਠੇ ਬੰਦੇ ਪੈਸੇ ਫੜਾਉਂਦੇ ਆ, ਕੋਈ ਨਾ ਕੋਈ ਨਾਂ ਰਹਿ ਜਾਂਦਾ। ਜੇ ਹੋਰ ਵੀ ਕਿਸੇ ਦਾ ਨਾਂ ਰਹਿੰਦਾ ਹੋਵੇ, ਉਹ ਦੱਸ ਕੇ ਸਾਨੂੰ ਆਪਣਾ ਵੀ ਮੇਰਾ ਨਾਂ ਨਹੀਂ ਬੋਲਿਆ, ਉਹ ਨਾਂ ਬੁਲਾ ਸਕਦਾ। ਜੇ ਕਿਸੇ ਨੇ ਉੱਦਾਂ ਕਿਸੇ ਨੇ ਪੈਸੇ ਦੁਬਾਰਾ ਦੇ ਕੇ ਹੋਰ ਬੁਲਾਉਣਾ, ਉਹ ਵੀ ਬੁਲਾ ਸਕਦਾ। ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸ਼ੁਕਰ ਆ, ਸ਼ੁਕਰ ਆ ਪਰਸਰੀ ਦਾ ਵੀ ਤੈਨੂੰ ਚੇਤਾ ਆ। ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਬਹੁਤ ਧੰਨਵਾਦ ਭਗਵਤੀ ਜੀ ਦਾ ਵੀ, ਸਾਰੀਆਂ ਸੰਗਤਾਂ ਦਾ ਧੰਨਵਾਦ, ਸਾਰੀਆਂ ਸੰਗਤਾਂ ਦਾ ਧੰਨਵਾਦ, ਮੁੰਡਿਆਂ ਦਾ ਵੀ ਧੰਨਵਾਦ। ਤੇ ਠੀਕ ਹੈ ਜੀ। ਤੇ ਹੋਰ ਜੇ ਕੋਈ ਹਜੇ ਭੇਟਾਂ ਬਹੁਤ ਰਹਿ ਗਈਆਂ, ਪਰ ਸਾਡੇ ਦਿਨ ਮੁੱਕ ਗਏ, ਭੇਟਾਂ ਨਹੀਂ ਮੁੱਕਦੀਆਂ। ਬਾਬੇ ਨੇ ਬੜਾ ਭੰਡਾਰਾ ਬਖਸ਼ਿਆ ਸਾਰੀਆਂ ਸੰਗਤਾਂ ਨੂੰ। ਅਸੀਂ ਮਾਫੀ ਚਾਹੁੰਦੇ ਆ, ਇੱਕ ਹੋਰ ਮਾਫੀ ਮੰਗਦੇ ਆ ਵੀ ਸਾਤੋਂ ਐਤਕੀਂ ਮਨੀ ਰਾਮ ਨੂੰ ਟਾਈਮ ਨਹੀਂ ਦੇ ਹੋਇਆ।
ਨਹੀਂ ਯਾਰ, ਟਾਈਮ ਬਹੁਤ ਹੀ ਮਿਲਿਆ।
ਅੱਛਾ ਜੀ, ਫੇਰ ਵੀ ਤੁਹਾਡਾ ਬਹੁਤ, ਸਾਡੇ ਬਜ਼ੁਰਗ ਲੋਕ ਆ, ਬਹੁਤ ਬਹੁਤ ਧੰਨਵਾਦ। ਅਸੀਂ ਫੇਰ ਵੀ ਇਹਨਾਂ ਤੋਂ ਮਾਫੀ ਚਾਹੁੰਦੇ ਆ। ਗੱਲ ਏਦਾਂ ਆ ਵੀ ਜਿੱਥੇ ਮਨੀ ਰਾਮ ਬੋਲਦੇ ਆ, ਉੱਥੇ ਧਨੀ ਰਾਮ ਨੂੰ ਚੁੱਪ ਕਰਨਾ ਪੈਂਦਾ। ਸਾਡੀ ਆਵਾਜ਼ ਹੀ ਨਹੀਂ ਰਲਦੀ। ਇਹ ਪਤਾ ਨਹੀਂ ਬਾਬੇ ਦੀ ਇਹ ਤੇ ਇੰਨੀ ਮਿਹਰ ਆ ਬਈ, ਇੰਨੀ ਕੁ ਮਿਹਰ ਆ, ਇੰਨੀ ਉਮਰ ਦੇ, ਮਨੀ ਰਾਮ ਜੀ, ਕਿੰਨੀ ਉਮਰ ਹੋ ਗਈ ਆਪਣੀ? ਹੈਂ? ਆ ਕਿਆ ਬਾਤ ਆ, 83। ਕਿਉਂ ਮੰਨਦੇ ਆ? ਹਾਂ ਵੀ ਪਿੰਦੇ 83, 83। ਅੱਛਾ, ਉਹ ਸੌਰੀ। ਚਲੋ, ਬਹੁਤ ਸੰਗਤਾਂ ਨੂੰ ਸਾਡੇ ਬੱਚੇ, ਅਸੀਂ ਵੀ ਵਾਂਝੇ ਇਸ ਕੰਮ ਤੋਂ। ਮਨੀ ਰਾਮ ਜੀ, ਬਹੁਤ ਧੰਨਵਾਦ ਤੁਹਾਡਾ, ਮਾਫੀ ਚਾਹੁੰਦੇ ਤੁਹਾਡੇ ਤੋਂ। ਜੇਕਰ ਹੁਣ ਸਾਰੀਆਂ ਸੰਗਤਾਂ ਨੂੰ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਸਾਰੀਆਂ ਸੰਗਤਾਂ ਨੂੰ ਕੋਟਨ ਕੋਟਨ ਵਧਾਈਆਂ ਦਿੰਦੇ ਆ। ਬਾਬਾ ਪੌਣਾ ਹਰੀ ਆਪਣੇ ਮੋਹਰਲੇ ਸਾਲ ਵੀ ਚੱਲ ਇਸ ਤਰ੍ਹਾਂ ਹੀ ਬਹੁਤ ਵਧੀਆ ਤੋਂ ਵਧੀਆ ਸਾਡਾ ਉਪਰਾਲਾ, ਸਾਰੀਆਂ ਸੰਗਤਾਂ ਵਧੀਆ ਰਲ ਮਿਲ ਕੇ ਰਿਹਾ ਕਰੋ। ਜੇ ਕੋਈ ਨਿਆਣੇ ਨੂੰ ਵੀ ਕਹਿੰਦੇ ਹੁੰਦੇ ਆ ਥੋੜ੍ਹੀ ਜਿਹਾ, ਉਹ ਮਿੰਟ ਕੁ ਦਾ ਗੁੱਸਾ ਹੁੰਦਾ, ਆਉਂਦਾ ਆ ਗੁੱਸਾ ਸਾਡਾ। ਹੁਣ ਅਸੀਂ ਇਹ ਕਪੂਰ ਕਹਿੰਦਾ ਹੁੰਦਾ ਸੀ ਵੀ ਜਦ 60 ਸਾਲ ਤੋਂ ਬੰਦਾ ਉੱਪਰ ਚੱਲ ਜਾਵੇ, ਠੂ, ਪਰੇ ਕਰ ਲਓ, ਕਿਉਂਕਿ ਉਹਨੂੰ ਉਹ ਕਹਿੰਦਾ ਹੁੰਦਾ ਗੋਲੀ ਮਾਰ ਦੋ, ਏਦਾਂ ਹੀ ਕਹਿੰਦਾ ਹੁੰਦਾ ਸੀ, ਹੈਂ? ਕਿ ਪਰ ਸਮੇਂ ਦੀ ਘਾਟ ਹੈ, ਸਾਨੂੰ ਬੋਲਣ ਦੀ ਆਦਤ, ਉਹ ਕੁਛ ਨਾ ਕੁਛ ਹੋਰ ਚੇਤੇ ਆਉਂਦਾ ਰਹਿੰਦਾ। ਤੇ ਇੱਥੇ ਮੈਂ ਮਾਫੀ ਚਾਹੁੰਦਾ। ਆਹ ਦੇਖੋ, ਆਹ ਚੇਤਾ ਆ ਗਿਆ। ਨਹੀਂ, ਤੁਹਾਡੇ ਤੇ ਨਹੀਂ ਜੀ, ਤੇਰੇ ਪਿੱਛੇ ਇੱਕ ਹੋਰ ਕਾਲੀ ਚੀਜ਼ ਪਈ ਆ।
ਤੇ ਅਸੀਂ ਸੋਚਿਆ ਸੀ ਬਈ, ਮੈਂ ਮੁੰਡਿਆਂ ਨੂੰ ਕਿਹਾ ਵੀ ਐਤਕੀ ਅਸੀਂ ਬਾਕਸਾ ਲੈਣਾ। ਅਸੀਂ ਪਿੰਡ ਚੌਂਕੀਆਂ ਲਾਈਆਂ, ਉਹਦਾ ਸਾਕੋ 8-10 ਹਜ਼ਾਰ ਰੁਪਈਆ ਬਣਿਆ। ਅਸੀਂ ਉਹ ਵੀ ਸੰਗਤਾਂ ਦੇ ਸਾਹਮਣੇ, ਇਹ ਅਸੀਂ 18,000 ਦਾ ਸੰਗਤਾਂ ਦਾ ਹੀ ਆ ਵੀ, ਇਹ ਵੀ ਸੰਗਤਾਂ ਦਾ ਹੀ ਆ, ਸੰਗਤਾਂ ਦੇ ਸਹਿਯੋਗ ਨਾਲ ਬਣਿਆ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਵੀ ਕੁਛ ਨਾ ਕੁਛ ਆਪਾਂ ਬਣਾਈਏ, ਖਾ ਕੇ ਨਾ ਚੱਲ ਜਾਈਏ। ਜੇ ਤੁਸੀਂ ਭਰਥਰੀ ਦੇ ਵੀ ਚੌਂਕੀ ਲਵਾਵਾਂਗੇ ਅਸੀਂ, ਉੱਥੇ ਵੀ ਤੁਸੀਂ ਕਹੋ, ਅਸੀਂ ਆਵਾਂਗੇ ਵੀ, ਤੁਹਾਡੇ ਨਾਲ ਚੌਂਕੀ ਵੀ ਲਵਾਵਾਂਗੇ, 500-700 ਦੇ ਕੇ ਆਵਾਂਗੇ, ਲੈ ਕੇ ਨਹੀਂ ਆਉਂਦੇ। ਇਹ ਵਾਅਦਾ ਤੁਹਾਡਾ। ਅਸੀਂ ਕਿਸੇ ਦੇ ਗੁਰੂ ਘਰ ਦੇ ਘਰ, ਜੇ ਕਿਸੇ ਨੇ ਘਰ ਵੀ ਸਥਾਨ ਬਣਾਇਆ ਸੀ, ਤਕਰੀਬਨ ਉੱਥੋਂ ਪੈਸਾ ਨਹੀਂ ਲਿਆਂਦਾ ਕਦੇ ਚੱਕ ਕੇ। ਸਾਰੇ ਇੱਕੋ ਹੀ ਆ। ਇਸ ਕਰਕੇ ਖਿਮਾ ਦੇ ਜਾਚਕ ਆਂ। ਹੁਣ ਰੋਟ ਵੰਡਾਂਗੇ। ਜਿਹਨੇ ਕਿਸੇ ਦੀ ਇੱਕ ਦੀ ਤਮੰਨਾ ਹੁੰਦੀ ਆ, ਸਾਡਾ ਇੱਕ ਭਗਤ ਕਹਿੰਦਾ ਹੁੰਦਾ ਪ੍ਰਸ਼ਾਦ। ਅੱਛਾ ਬਾਈ, ਰਾਜਾ ਭਰਥਰੀ ਦੇ ਪ੍ਰਸ਼ਾਦ ਕਿੱਦਾਂ ਦਾ ਬਣਿਆ ਸੀ? ਵਧੀਆ ਸੀ। ਤੇ ਸਾਡਾ ਪੋਲਾ ਜੀ ਕਹਿੰਦਾ ਹੁੰਦਾ, ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਦੇਈਂ। ਮੈਂ ਕਿਹਾ ਠੀਕ ਹੈ ਜੀ। ਹੁਣ ਉਹਨੇ ਮੋਹਰਲੇ ਸਾਲ ਚੱਲ ਜਾਣਾ ਆ, ਤੇ ਫਿਰ ਅਸੀਂ ਇਹਨੂੰ ਮਿਸ ਵੀ ਕਰਨਾ ਯਾਰ, ਜ਼ਿਆਦੇ ਪ੍ਰਸ਼ਾਦ ਖਾਣ ਵਾਲਾ ਤਾਂ ਸਾਡਾ ਬੰਦਾ ਚਲੇ ਗਿਆ, ਛੁੱਟੀ ਆਉਣਾ ਪੈਣਾ। ਅੱਛਾ ਚਲੋ, ਬਾਬਾ ਤੁਹਾਨੂੰ ਪੋਤੇ ਦੀ ਦਾਤ ਬਖਸ਼ੇ, ਤੁਸੀਂ ਛੇਤੀ ਆ ਜਾਓ। ਜੈਕਾਰਾ ਪੌਣਾਹਾਰੀ ਜੀ ਦਾ, ਬੋਲ
ਦਰਬਾਰ ਕੀ ਜੈ।
ਹੁਣ ਰੋਟ ਪ੍ਰਸ਼ਾਦ ਲੈ ਕੇ ਸਾਰੀਆਂ ਸੰਗਤਾਂ ਨੇ ਚਾਲੇ ਪਾਉਣੇ ਆ। ਤਕਰੀਬਨ ਆਪਾਂ ਤੁਰ ਕੇ ਜਾਣਾ ਤੇ ਬੱਸੇ ਜਾਣਾ, ਉਹ ਤੁਹਾਡੀ ਆਪਣੀ ਹਿੰਮਤ ਆ। ਬੱਸ ਜਿੱਥੇ ਆਪਾਂ ਸ਼ਾਹ ਤਲਾਈਏ ਉਤਰੇ ਸੀਗੇ, ਉੱਥੇ ਹੀ ਬੱਸ ਖੜੀ ਆ। ਬੱਸ ਵਿੱਚ ਬੈਠ ਕੇ ਪਹਿਲਾਂ ਅੰਨ ਪੂਜਾ, ਫੇਰ ਕੰਮ ਦੂਜਾ। ਜਾਂਦੇ ਅੰਨ ਪੂਜਾ, ਆਪਣੀ ਅੰਨ ਪੂਜਾ ਉੱਥੇ ਕਰ ਲਓ। ਜੇ ਇੱਥੇ ਪਰੌਂਠਾ ਆਲੂ ਦਾ ਖਾਣਾ ਥੋੜਾ ਘੱਟ ਖਾਇਓ, ਤੁਰ ਕੇ ਉਹਨਾਂ ਦਾ ਖਾ ਲਿਓ, ਪਚ ਜਾਣਾ ਜਾਂਦਿਆਂ ਦਾ। ਤੇ ਉੱਥੇ ਬੱਸ ਵਿੱਚ ਜਾਣ ਦੀ ਕਿਰਪਾਲਤਾ ਕਰਨੀ। ਆਪਾਂ ਇਹ ਇੰਨਾ ਕੁ ਟਾਈਮ ਰੱਖਣਾ ਵੀ ਆਪਾਂ 12 ਕੁ ਵਜੇ ਤੁਰਨ ਦੀ ਕੋਸ਼ਿਸ਼ ਕਰੀਏ, ਲਾਸਟ 12:30 ਹੋ ਜਾਣ ਬਸ। 2 ਘੰਟੇ ਤੁਹਾਡੇ ਕੋਲ ਬਹੁਤ ਆ। ਮਾਈਆਂ ਨੇ ਜਿਹਨੀ ਦੂਜਾ ਕਰਨਾ ਆ, ਸ਼ਾਪਿੰਗ ਕਰਨੀ ਆ। ਇੱਕ ਸ਼ਾਪਿੰਗ ਦਾ ਨਵਾਂ ਕੰਮ ਚੱਲ ਪਿਆ ਜੀ। ਆਹ ਸਾਡੀਆਂ ਗੁੱਡੀਆਂ ਤੀਜੇ ਕੁ ਦਿਨ ਕਹਿੰਦੀਆਂ, "ਚਾਚਾ," ਮੈਨੂੰ ਪਤਾ ਲੱਗ ਜਾਂਦਾ। ਉਹ ਡੱਬਾ ਜਿਹਾ ਆਉਂਦਾ, ਉਹਦੇ ਵਿੱਚ ਸਾਲਾ ਹੁੰਦਾ ਤਾਂ ਕੁਛ ਨਹੀਂ, ਆਲੇ ਦੁਆਲੇ ਧਾਗੇ ਜਿਹਾ ਰੱਖ ਕੇ ਵਿੱਚ ਇੱਕ ਟੂਬ ਪਾਉਂਦੇ ਆ। ਉਹ ਇੱਥੋਂ ਨਹੀਂ ਲੈਣੀ। ਹੁਣ ਨਿਆਣਿਆਂ ਦਾ ਜ਼ਮਾਨਾ ਮਾਡਰਨ ਹੋ ਗਿਆ, ਸਾਨੂੰ ਪਤਾ ਨਹੀਂ ਮਾਡਰਨ, ਸਾਨੂੰ ਤਾਂ ਮਾਡਰਨ ਦਾ ਮਤਲਬ ਨਹੀਂ ਪਤਾ ਕੀ ਹੁੰਦਾ। ਉਹ ਤਾਂ ਬੋਲ ਬੂਲੇ ਦਾ। ਜੈਕਾਰਾ ਪੌਣਾਹਾਰੀ ਦਾ, ਬੋਲ ਸਾਚੇ ਦਰਬਾਰ ਕੀ। ਜੇ ਕੋਈ ਸੰਗਤ ਨੂੰ ਕਿਸੇ ਨੂੰ ਮੇਰੇ ਵੱਲੋਂ ਭਾਈ ਵੇਲੇ ਗੁੱਸੇ 'ਚ ਕਹਿ ਹੋ ਸਕਦਾ, ਮੈਂ ਮਾਫੀ ਚਾਹੁੰਦਾ। ਜੈਕਾਰਾ ਪੌਣਾਹਾਰੀ ਦਾ।